ਸਮਾਣਾ ਉਪਮੰਡਲ ਦੇ ਪਿੰਡ ਕੁਲਾਰਾਂ ਕਲਾਂ ਦੇ ਵਿੱਚ ਇੱਕ ਪਟਵਾਰੀ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਕੀ ਕਾਰਨ ਬਣਿਆ ਹੈ, ਪੁਲਿਸ ਕੀ ਕਾਰਵਾਈ ਕਰ ਰਹੀ ਹੈ ਸਾਰੇ ਮਾਮਲੇ ਦੇ ਵਿੱਚ? ਦੇਖੋ ਅੱਜ ਕੱਲ੍ਹ ਘਰਾਂ ਦੇ ਕੀ ਹਾਲਾਤ ਹੁੰਦੇ ਜਾ ਰਹੇ ਹੈ ਔਰ ਇਸ ਤਰ੍ਹਾਂ ਦੀ ਘਟਨਾਵਾਂ ਚਿੰਤਾ ਦਾ ਵਿਸ਼ਾ ਬਣ ਰਹੀ ਹੈ ਵੀ ਆਪਣੀ ਜੀਵਨ ਲੀਲਾ ਸਮਾਪਤ ਹੋਏ, ਵਿਆਹ ਨੂੰ ਅਜੇ ਛੇ ਮਹੀਨੇ ਹੋਏ ਹੈ, ਕੀ ਕਾਰਨ ਬਣਦੇ ਹੈ ਘਰਾਂ ਦੇ ਵਿੱਚ? ਲੜਕੀਆਂ ਨੂੰ ਵੀ ਇਸ ਬਾਰੇ ਉਹਦੇ ਮਾਪਿਆਂ ਵੱਲੋਂ ਵੀ ਸਮਝਣਾ ਹੋਵੇਗਾ ਵੀ ਕਿਸੇ ਦਾ ਘਰ ਇਸ ਤਰ੍ਹਾਂ ਨਾ ਉਜੜੇ। ਔਰ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ? ਤੁਹਾਡਾ ਨਾਮ ਕੀ ਹੈ?
ਜੋਰਾ ਸਿੰਘ।
ਹਾਂ, ਬੇਟੇ ਦਾ ਨਾਮ ਕੁਲਵੰਤ ਹੈ?
ਹਾਂਜੀ, ਛੇ ਮਹੀਨੇ ਹੋ ਗਏ ਜੀ। ਬਾਅਦ ਜੀ ਉਹ ਵਸਾਉਣੀ ਚਾਹੁੰਦਾ ਸੀ, ਉਹ ਵਸਦੀ ਨਹੀਂ ਸੀ।
ਤੰਗ ਪਰੇਸ਼ਾਨ ਕਰਦੀ ਸੀ?
ਹਾਂਜੀ, ਉਹ ਤੁਰਨ ਫਿਰਨ ਵਾਲੀ ਸੀ। ਹਾਂ ਹਾਂਜੀ, ਅਸੀਂ ਕੰਮਾਂ ਵਾਲੇ ਬੰਦੇ ਤੇ ਨਾ ਮੋਢੇ 'ਚ ਪਾਇਆ ਬੈਗ ਫਿਰਨ
ਆਪਣੇ ਸਿੱਧੇ ਸਿੱਧੇ ਲੋਕ।
ਇਹਦਾ ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦੇ ਦੇ ਵਿੱਚ।
ਵਾਲੀ। ਘਰ ਦੇ ਵਿੱਚ ਕੀਤਾ ਜੀ, ਇਹ ਉੱਪਰ ਚੁਬਾਰੇ ਸੀ, ਅਸੀਂ ਥੱਲੇ ਤੇ।
ਕੁੰਡੇ ਪੰਖੇ ਨਾਲ ਕਾਸਮ।
ਪੰਖੇ ਨਾਲ ਜੀ।
ਕਿੰਨੇ ਕੁ ਉਮਰ ਸੀ ਇਹਨਾਂ ਦੀ?
ਇਕੱਤੀ ਬੱਤੀ ਸਾਲ ਦੇ।
ਡਿਊਟੀ ਕਿੱਥੇ ਸੀ ਤੇ ਨਾਲ ਪਟਵਾਰੀ ਕਿੱਥੇ ਸੀ?
ਸਮਾਣੇ ਜੀ।
ਸਮਾਨ ਡਿਊਟੀ ਸੀ।
ਫਤਿਹ ਮਾਜਰੀ ਤੇ।
ਹੂੰ
ਦੇਖੋ, ਸਾਡਾ ਤਾਂ ਘਰ ਉਜਾੜਤਾ ਜੀ ਉਹਨਾਂ ਨੇ।
ਹੂੰ
ਅੱਛਾ, ਉਹਨਾਂ ਦੇ ਖਿਲਾਫ ਹੀ ਚੱਲਾਂਗੇ ਫਿਰ ਹੁਣ।
ਬਿਲਕੁਲ। ਇਹ ਤੁਹਾਡਾ ਬੇਟਾ ਦੂਜਾ?
ਬੇਟਾ ਜੀ ਮੇਰਾ।
ਹਾਂ, ਕੀ ਨਾਮ ਤੁਹਾਡਾ ਬੇਟਾ?
Beyt ਸਿੰਘ ਜੀ।
ਹਾਂ, ਕੁਲਵੰਤ, ਤੁਸੀਂ ਪਟਵਾਰੀ ਹੋ?
ਨਹੀਂ ਜੀ, ਉਹ ਕ- ਪਟਵਾਰੀ ਦਾ ਉਹੀ ਸੀ।
ਨਹੀਂ, ਮੇਰਾ ਭਰਾ ਸੀ ਪਟਵਾਰੀ।
ਤੁਹਾਡਾ ਭਰਾ ਪਟਵਾਰੀ ਸੀ।
ਹਾਂਜੀ।
ਤੁਸੀਂ ਘਰ 'ਚ ਰਹਿੰਦੇ, ਤੁਸੀਂ ਛੋ- ਤੁਹਾਡੇ ਤੋਂ ਵੱਡਾ ਸੀ ਛੋਟਾ? ਛੋਟਾ ਜੀ।
ਛੋਟਾ ਸੀ।
ਛੋਟਾ ਸੀ। ਕੀ ਮੰਨ ਲਓ ਕੀ ਬਣਿਆ, ਮਤਲਬ ਤੁਸੀਂ ਦ- ਰਹਿੰਦੇ ਹੋ ਘਰ 'ਚ?
ਬਸ ਕੁਛ ਨਹੀਂ ਕਹਿ ਸਕਦੇ ਜੀ ਸਾਡਾ।
ਦੇਖੋ, ਸਾਡੇ ਕੋਲੇ ਇਸ ਸੰਬੰਧੀ ਹੁਣ ਆਏ ਨੇਗੇ, ਉਹਦੀ ਡੈਥ ਰਾਤ ਹੋਈ ਆ, ਠੀਕ ਨੌ ਕੁ ਵਜੇ ਦੇ ਸਾਡੇ ਕੋਲ ਇਤਲਾਹ ਮਿਲੀ ਸੀਗੀ, ਉਸ ਸੰਬੰਧੀ ਸਾਡੀ ਰਪਟ ਪਾਈ ਹੋਈ ਆ। ਅਤੇ ਪਰ ਉਹਦੇ ਜਿਹੜੇ ਪੇਰੈਂਟਸ ਸੀਗੇ ਸਾਡੇ ਕੋਲ ਹੁਣ ਪਹੁੰਚੇ ਨੇ, ਉਹਨਾਂ ਦਾ ਪੇਰੈਂਟਸਾਂ ਦਾ ਅਸੀਂ ਬਿਆਨ ਜੋ ਵਰਸ਼ਨ ਤੁਹਾਨੂੰ ਲਿਖਾ ਰਹੇ ਨੇਗੇ, ਉਹਦੇ ਆਧਾਰ 'ਤੇ ਅਸੀਂ ਬਣਦੀ ਫਰਦਰ ਕਾਰਵਾਈ ਕਰ ਰਹੇ ਹਾਂ। ਉਹਨਾਂ ਨੇ ਸਿਰਫ ਉਹਦੀ ਜਿਹੜੀ ਹੈਗੀ ਘਰ ਵਾਲੀ ਦੇ ਖਿਲਾਫ ਹੀ ਜਿਹੜੀ ਹੈਗੀ ਆ ਉਹ ਲਿਖਵਾ ਰਹੇ ਨੇਗੇ, ਠੀਕ ਆ। ਬਾਕੀ ਜੋ ਵੀ ਕੋਈ ਐਵੀਡੈਂਸ ਸਾਡੇ ਕੋਲ ਅੱਗੇ ਕਲੈਕਟ ਹੋਊਗੀ ਸਾਹਮਣੇ, ਠੀਕ ਆ, ਅਸੀਂ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ। ਉਹ ਜੋ ਹੋਇਆ ਪੱਖੇ ਨਾਲ ਜਿਹੜਾ ਹੈਗਾ ਲਿਆ ਫਾਹਾ ਲਿਆ, ਜੋ ਮੇਰੇ ਥਾਣੇਦਾਰ ਸਾਹਿਬ ਚੌਂਕੀ ਇੰਚਾਰਜ ਮੇਰਾ ਮਵੀ ਚ ਕਲਾਂ ਗਿਆ ਸੀਗਾ, ਉਹਨੇ ਸਾਰਾ ਉੱਥੋਂ ਉਹ ਕੀਤਾ ਅਤੇ ਉੱਥੇ ਬੈੱਡ ਵਗੈਰਾ ਵੀ ਉਹਦਾ ਕੋਈ ਸੁਸਾਈਡ ਨੋਟ ਕਰਨ ਤਲਾਸ਼ ਕਰਨ ਦੀ ਵੀ ਅਸੀਂ ਕਾਫੀ ਕੋਸ਼ਿਸ਼ ਕੀਤੀ ਆ, ਪਰ ਇਸ ਤਰ੍ਹਾਂ ਦਾ ਸਾਨੂੰ ਕੋਈ ਕੋਈ ਗੱਲ ਕਾਬਲੇ ਜ਼ਿਕਰ ਨਹੀਂ ਹੋਈ।
ਕਿਸ ਧਾਰਾ ਕੇ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ?
ਹਾਲ ਜੋ ਇਹ ਡੈਥ ਹੋਈ ਹੈ ਇਹ ਸੈਕਸ਼ਨ ਤਿੰਨ ਸੌ ਛੇ 'ਚ ਹੀ ਹੋਊਗੀ, ਕਿਉਂਕਿ ਬਾਰਾਂ ਵਜੇ ਤੋਂ ਪਹਿਲਾਂ ਦੀ ਹੈਗੀ ਆ ਅਤੇ ਜੇ ਬਾਰਾਂ ਵਜੇ ਤੋਂ ਬਾਅਦ ਜੇ ਹੁੰਦੇ ਤਾਂ ਨਵੇਂ ਐਕਟ ਦੇ ਤਹਿਤ ਹੋਣੀ ਸੀ ਕਾਰਵਾਈ। ਹਾਲੇ ਫਿਲਹਾਲ ਇਹ ਪੁਰਾਣੇ ਐਕਟ ਦੇ ਤਹਿਤ ਹੀ ਬਣਦੀ ਕਾਰਵਾਈ।
ਹੁਣ ਪੋਸਟਮਾਰਟਮ ਕਰਵਾ ਰਹੇ?
ਪੋਸਟਣ ਪਹਿਲਾਂ ਐਫ ਆਈ ਆਰ ਲੌਜ ਕਰਕੇ ਅਸੀਂ ਪੋਸਟਣ ਕਰਵਾ ਰਹੇ ਹਾਂ।
ਸਮਾਣਾ ਦੇ ਇੰਚਾਰਜ ਅਵਤਾਰ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਪਟਵਾਰੀ ਦੀ ਜਿਹੜੀ ਸੁਸਾਈਡ ਦੀ ਘਟਨਾ ਹੋਈ ਹੈ, ਉਸ ਦੇ ਵਿੱਚ ਉਸ ਦੇ ਮ੍ਰਿਤਕ ਪਟਵਾਰੀ ਕੇ ਪਿਤਾ ਕੀ ਸ਼ਿਕਾਇਤ ਦਰਜ ਕਰਨ ਦੇ ਬਾਅਦ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਔਰ ਮ੍ਰਿਤਕ ਡੈਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਵਾ ਕੇ ਅਗਲੀ ਜਾਂਚ ਸ਼ੁਰੂ ਕਰਤੀ ਜਾਵੇਗੀ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।